ਐਂ ਗੱਡੀ ਤੋਂ ਪਟਾਕੇ ਪਾਣੇ ਪਏ ਮਹਿੰਗੇ। ਦਰਅਸਲ ਹਰ ਕੋਈ ਸੋਸ਼ਲ ਮੀਡੀਆ ਸਟਾਰ ਬਣਨਾ ਚਾਹੁੰਦਾ ਹੈ ਤੇ ਕੋਈ ਨਾ ਕੋਈ ਵੱਖਰਾ ਢੰਗ ਤਰੀਕਾ ਅਪਣਾ ਕੇ ਕੁਝ ਨਾ ਕੁਝ ਲੋਕ ਕਰਦੇ ਰਹਿੰਦੇ ਨੇ। ਇਹੋ ਜਿਹਾ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਪਿੱਛੋਂ ਮੋਹਾਲੀ ਪੁਲਿਸ ਨੇ ਬੰਦੇ ਤੇ ਪਰਚਾ ਦਰਜ ਕਰ ਲਿਆ ਤੇ ਤੁਸੀਂ ਵੀ ਸੁਣੋ ਕੀ ਕਹਿਣਾ ਮੋਹਾਲੀ ਪੁਲਿਸ ਦਾ।
ਸਰ, ਬੀਤੇ ਦਿਨ ਜਿਹੜਾ ਕਾਰ ਮਸਟੈਂਗ ਕਾਰ ਦੇ ਆਤਿਸ਼ਬਾਜ਼ੀ ਦਾ ਮਾਮਲਾ ਆਇਆ, ਉਸ 'ਤੇ ਕੀ ਕਾਰਵਾਈ ਕੀਤੀ?
ਸਾਨੂੰ 2 ਤਰੀਕ ਨੂੰ ਇਨਫੋਰਮੇਸ਼ਨ ਬਜ਼ਰੀਆ WhatsApp ਸਾਨੂੰ ਆਈ ਸੀਗੀ, ਜਿਹਦੇ ਵਿੱਚ ਇੱਕ ਵੀਡੀਓ ਚੱਲ ਰਹੀ ਸੀ, ਜਿਹਦੇ ਵਿੱਚ ਮਸਟੈਂਗ ਕਾਰ ਦੇ ਪਿੱਛੇ ਬੰਦੇ ਨੇ ਪਟਾਕੇ ਰੱਖ ਕੇ ਤੇ ਉਹ 'ਚ ਵਨ ਸ਼ਾਟ ਜਿਹੜੇ ਜਾਂਦੇ ਉੱਪਰ ਨੂੰ ਜਾਂਦੇ ਸੀ, ਉਹ ਚਲਾ ਕੇ ਤੇ ਆਪਣੀ ਵੀਡੀਓ ਕਰ ਰਿਹਾ ਸੀ। ਤੇ ਜਿਹਦੇ ਤੇ ਜਦੋਂ ਸਾਡੇ ਕੋਲ ਆਈ, ਅਸੀਂ ਉਦੋਂ ਹੀ ਇਹਦੇ ਤੇ ਮੁਕੱਦਮਾ ਦਰਜ ਕਰ ਲਿਆ ਸੀਗਾ 336, 283 IPC ਦਾ। ਬਾਅਦ ਵਿੱਚ ਸਾਡੇ ਕੋਲ ਅਗਲੇ ਦਿਨ ਹੀ ਇੱਕ ਜਦੋਂ ਉਹ FIR ਨਸ਼ਰ ਹੋਈ ਤੇ ਅਸੀਂ ਇਹਨੂੰ ਲੱਭਣਾ ਸ਼ੁਰੂ ਕੀਤਾ, ਉਦੋਂ ਹੀ ਇੱਕ ਬੰਦਾ ਸਾਡੇ ਕੋਲ ਵਿਅਕਤੀ ਆਇਆ, ਜਿਹਦਾ ਨਾਂ ਅਸੀਂ ਤੁਹਾਨੂੰ ਇਹਦੇ 'ਚ ਨਹੀਂ ਦੱਸ ਸਕਦੇ। ਉਹ ਪਿੱਛੇ ਸਕੂਟਰੀ 'ਤੇ ਜਾ ਰਿਹਾ ਸੀਗਾ। ਸਕੂਟਰ 'ਤੇ ਜਾਂਦੇ ਜਾਂਦੇ ਤੇ ਉਹਦੇ 'ਤੇ ਜਦੋਂ ਉਹਦਾ ਪਟਾਕੇ ਦਾ ਜਿਹੜੀ ਅੱਗ ਸੀਗੀ, ਉਹਦੇ ਕੱਪੜਿਆਂ 'ਤੇ ਪੈ ਗਈ ਸੀ, ਜਿਹਦੇ ਨਾਲ ਉਹਦੇ ਵਾਈਟਲ ਪਾਰਟ 'ਤੇ ਅੱਗ ਲੱਗ ਗਈ। ਉਹਨੇ ਆਪਣੇ ਆਪ ਨੂੰ ਬੁਝਾਈ ਸੀਗੀ ਉਹਦੇ ਵਿੱਚ, ਤੇ ਉਹਦੇ ਅਸੀਂ ਫਿਰ 308 ਦਾ ਵਾਧਾ ਕਰਤਾ ਸੀਗਾ। ਇਹਦੇ ਵਿੱਚ ਅਸੀਂ ਜਿਹੜਾ ਰਵਿਤ ਕਪੂਰ ਹੈ ਦੋਸ਼ੀ, ਇਹ ਅਸੀਂ ਟਰੇਸ ਕਰਕੇ ਤੇ ਇਹਦੇ 'ਤੇ ਕੀ ਕਹਿੰਦੇ, ਇਹਦੀ ਕੱਲ੍ਹ ਰਾਤ ਅਰੈਸਟ ਪਾਈ ਹੈ।
ਇਹ ਗੱਡੀ ਬਰਾਮਦ ਕਰ ਲਈ ਜਿਹੜੀ
ਗੱਡੀ ਨੂੰ ਲੈਣ ਇਹਦੇ ਦੱਸਣ ਮੁਤਾਬਕ ਇਹਨੇ ਦਿੱਲੀ ਵੇਚ ਦਿੱਤੀ ਹੈ, ਜੋ ਕਿ ਅਸੀਂ ਉੱਥੇ ਇੱਕ ਵੱਖਰੀ ਪੁਲਿਸ ਪਾਰਟੀ ਭੇਜੀ ਹੈ, ਜਿਹੜੀ ਕਿ ਉਹ ਗੱਡੀ ਲੈਣ ਗਈ ਹੋਈ ਹੈ, ਜਿਹੜੀ ਮਸਟੈਂਗ ਕਾਰ।
ਸਰ, ਕੀ ਪਤਾ ਲੱਗਿਆ ਕਿ ਜਿਹੜਾ ਡਰਾਈਵਰ ਹੈ?
ਹੁੱਲੜਬਾਜ਼ੀ ਕਿਉਂ ਕਰ ਰਿਹਾ ਸੀ? ਇਹਦਾ ਕੋਈ ਲੱਗਿਆ ਪਤਾ ਵੀ ਹੁੱਲੜਬਾਜ਼ੀ ਕਿਸ ਕਰਕੇ ਕੋਈ ਕੀਤੀ ਜਾਂ ਕੋਈ ਹੋਰ?
ਨਹੀਂ, ਇਹਦੇ ਦੱਸਣ ਫਿਲਹਾਲ ਦੀ ਤਫਤੀਸ਼ ਦੇ ਇਹਦੇ ਦੱਸਣ ਮੁਤਾਬਕ ਵੀ ਇਹਦੀ ਐਨਵਰਸਰੀ ਤੇ ਇਹਨੇ ਪਾਉਣੀ ਸੀਗੀ, ਅਪਲੋਡ ਕਰਨੀ ਸੀਗੀ। ਉਸ ਪਹਿਲਾਂ ਬਣਾ ਕੇ ਮਤਲਬ ਇਹ ਸੋਸ਼ਲ ਮੀਡੀਆ 'ਤੇ ਆਪਣੇ ਆਪ ਨੂੰ ਮਤਲਬ ਹਵਾਬਾਜੀ ਆਪਾਂ ਕਹਿ ਸਕਦੇ ਹਾਂ ਵੀ ਉਹ ਕਰਨਾ ਚਾਹੁੰਦਾ ਸੀਗਾ। ਤੇ ਫਿਲਹਾਲ ਦੀ ਜਿਹੜੀ ਇਹਦੀ ਪੁੱਛਗਿੱਛ ਤੋਂ 22 ਤਰੀਕ ਦੇ ਵਿੱਚ ਇਹਨੇ ਕੀਤੀ ਹੈ। ਬੇਸਿਕਲੀ ਇਹਨੇ ਵੀਡੀਓ ਵੀ ਡਿਲੀਟ ਕਰ ਦਿੱਤੀ ਹੈ ਤੇ ਉਹਦੇ ਅਸੀਂ ਰੀਸਟੋਰ ਕਰਾਵਾਂਗੇ ਟੈਕਨੀਕਲ ਸੈੱਲ।
ਸਰ, ਜਿਹੜਾ ਉਹ ਪਿੱਛੇ ਵੀਡੀਓ ਬਣਾ ਰਿਹਾ ਸੀ ਕੋਈ, ਆਪਾਂ ਉਹਦੇ ਲਈ ਵੀ ਕਾਰਵਾਈ ਕੀਤੀ ਹੈ?
ਹਾਂ, ਉਹਦੇ 'ਤੇ ਵੀ ਕਰਾਂਗੇ। ਇਹਦੇ ਦੱਸਣ ਮੁਤਾਬਕ ਅਜੇ ਇਹ ਕਹਿ ਰਿਹਾ ਵੀ ਇੱਕ 3 ਵੀਲਰ ਤੋਂ ਕੀਤੀ ਹੈ। ਉਹਦੇ ਅੱਜ ਅਸੀਂ ਇਹਦੇ ਰਿਮਾਂਡ ਲੈ ਕੇ ਤੇ ਇਹਨੂੰ ਅੱਗੇ ਉਹ ਵੀ ਅਸੀਂ ਬੰਦੇ ਨੂੰ ਜਿਹਦੇ ਕੋਲ ਇਹਨੇ ਪਾਰਟੀਕੂਲਰ ਬਣਵਾਈ ਹੋਊਗੀ, ਉਹਨੂੰ ਵੀ ਫੜਾਂਗੇ।
ਸਰ, ਕਿੱਥੇ ਦਾ ਰਹਿਣ ਵਾਲਾ?
ਇਹ ਜਿਹੜਾ ਇਹਦੇ 4 ਨੰਬਰ ਟਾਵਰ 81, ਹਾਊਸ ਨੰਬਰ 81, ਹੋਮਲੈਂਡ 'ਚ ਰਹਿੰਦਾ। ਤੇ ਇਹਦੇ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹਦੇ 'ਤੇ ਅਸੀਂ ਜਦੋਂ ਸਾਰਾ ਚਲਾਨ, ਈ ਚਲਾਨਿੰਗ ਸਾਰੀ ਚੈੱਕ ਕੀਤੀ, ਉਹਦਾ ਈ ਚਲਾਨਿੰਗ ਵਗੈਰਾ ਚੈੱਕ ਕੀਤੀ ਤੇ ਉਹਦੇ 'ਚ 14 ਚਲਾਨ ਨਿਕਲੇ ਆ, ਜਿਹੜੇ ਕਿ ਇਹਦੇ 'ਤੇ ਚਲਾਨ ਹੋਏ ਹੋਏ।